ਹਾਂਜੀ ਸਰ, ਜੋ ਤੁਹਾਡੇ ਪਿੰਡ ਦੇ ਵਿੱਚ ਘੁਰਾਲੇ 'ਚ ਅੱਜ ਇੱਕ ਮੀਟਿੰਗ ਕੀਤੀ ਗਈ ਹੈ, ਕਾਫੀ ਸੰਗਤ ਵੇਖਣ ਨੂੰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬੜਾ ਸਹਿਯੋਗ ਦਿੱਤਾ ਪਿੰਡ ਵਾਲੇ, ਪਹਿਲਾਂ ਵੀ ਦਿੰਦੇ ਆਏ ਨੇ। ਸਨ 98 ਤੋਂ ਆਪਾਂ ਸਰਪੰਚ ਰਹੇ ਹਾਂ, 15 'ਚ ਫਿਰ ਅਸੀਂ ਐਮਸੀ ਬਣੇ ਹਾਂ। ਉਹ ਇਹਨਾਂ ਜੀਆਂ ਦੇ ਸਹਿਯੋਗ ਨਾਲ ਹੀ ਬਣੇ ਹਾਂ ਔਰ ਉਹਨਾਂ ਦੀ ਬਦੌਲਤ ਹੀ ਮਤਲਬ ਅੱਜ ਤੱਕ ਇੱਕ ਸਭ ਤੋਂ ਵੱਡੀ ਗੱਲ ਆ ਵੀ ਮੇਰੇ ਟਾਈਮ ਤੇ ਕਦੀ ਅੱਜ ਤੱਕ 751 ਦਾ ਕੋਈ ਪਰਚਾ ਕਿਤੇ ਨਹੀਂ ਹੋਇਆ। ਸਨ 2007 ਦੇ ਵਿੱਚ ਸਾਨੂੰ ਪੰਜਾਬ ਗੌਰਮੈਂਟ ਨੇ ਬੈਸਟ ਪੰਚਾਇਤ ਦਾ ਇਨਾਮ ਦਿੱਤਾ ਮੈਨੂੰ।
ਜੀ।
ਹਾਂਜੀ, ਬੱਬੇ ਸਾਹਿਬ ਨਾਲ ਮੇਰੇ ਪਰਿਵਾਰਕ ਰਿਲੇਸ਼ਨ, ਸਕੂਲ ਟਾਈਮ ਤੋਂ ਰਿਲੇਸ਼ਨ ਨੇ। ਉਹਨਾਂ ਦਾ ਸੁਨੇਹਾ ਜਿਹੜਾ ਮੇਰਾ ਰੱਬ ਦਾ ਸੁਨੇਹਾ ਹੁੰਦਾ।
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਵੋਟਰਾਂ ਨੂੰ ਕੀ ਮੈਸੇਜ?
ਵੋਟਰਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਵੋਟਰ ਚੰਗੇ ਪਹਿਲਾਂ ਹੀ ਮੇਰੇ ਨਾਲ ਚੰਗੇ ਸਹੀ ਨੇ। ਅਸੀਂ ਪਹਿਲਾਂ ਵੀ ਜਿੱਤਦੇ ਆਏ ਹਾਂ। ਐਮਐਲਏ ਦੀ ਸੀਟ ਜਿਹੜੀ ਆ 104 ਵੋਟਾਂ, 40 ਵੋਟਾਂ ਜਿੱਤੇ ਹਾਂ ਅਸੀਂ। ਉਸ ਤੋਂ ਪਹਿਲਾਂ ਵੀ ਜਦੋਂ ਐਮਐਲਏ ਬਣੇ ਨੇ ਉਦੋਂ ਵੀ ਜਿੱਤੇ ਹਾਂ। ਖੁਦਾ ਨੇ ਚਾਹਿਆ ਤੇ
ਵੇਖਣ ਨੂੰ ਕਾਫੀ ਸੰਗਤ ਇੱਥੇ ਆਈ ਆ, ਆਪ ਮੁਹਾਰੇ ਚੱਲ ਕੇ ਲੋਕ ਆਏ ਨੇ, ਕੀ ਕੀ ਕਹਿਣਾ ਚਾਹੋਗੇ?
ਉਹਨਾਂ ਦਾ ਪਿਆਰ ਆ ਜੀ ਸਾਡੇ ਨਾਲ, ਸਾਡੇ ਨਾਲ ਪਿਆਰ।
ਕਿਸਾਨਾਂ ਦਾ ਵੀ ਇੱਕ ਮੁੱਦਾ ਕਾਫੀ ਚੱਲਿਆ ਹੈ, ਕਿਸਾਨਾਂ ਦੇ ਹਵਾਲੇ ਨਾਲ ਕੀ ਕਹਿਣਾ ਚਾਹੋਗੇ?
ਕਿਸਾਨਾਂ ਦੇ ਹੱਕ 'ਚ ਅਸੀਂ ਵੀ ਕਿਸਾਨ ਹਾਂ, ਅਸੀਂ ਕਿਸਾਨਾਂ ਦੇ ਨਾਲ ਹਾਂ। ਇਸ ਕਰਕੇ ਕਿਸਾਨਾਂ ਦੇ ਨਾਲ ਹਾਂ, ਬਾਕੀ ਮਜ਼ਦੂਰਾਂ ਦੇ ਨਾਲ ਹਾਂ ਅਸੀਂ।
ਠੀਕ।
ਹਰ ਮਤਲਬ ਤਬਕੇ ਦੇ ਨਾਲ।
ਠੀਕ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਸਾਰੀਆਂ ਇਲੈਕਸ਼ਨਾਂ ਦੇ ਸ਼ੁਰੂ ਤੋਂ ਜਿਉਂ ਦਾਦੇ ਪੜਦਾਦੇ ਅਕਾਲੀ ਦਲ ਦੇ ਨਾਲ ਰਹੇ ਆ। ਅਜੇ ਅਜੇ ਤੱਕ ਅਕਾਲੀ ਦਲ ਨਾਲ ਬੱਬੇਹਾਲੀ ਸਾਹਿਬ ਨੂੰ ਦੋ ਵਾਰਾਂ ਜਿਤਾਇਆ। ਪਿਛਲੀ ਇਲੈਕਸ਼ਨ ਅਸੀਂ ਬਾਹਰ ਰਹਿੰਦੇ ਅਮਰੀਕਾ, ਬੱਬੇਹਾਲੀ ਇਲੈਕਸ਼ਨ ਲੜਾ ਕੇ, ਹੁਣ ਵੀ ਇਲੈਕਸ਼ਨ ਬਾਰੇ 7 ਮਹੀਨੇ ਹੋ ਗਏ ਬੈਠੇ, ਇਲੈਕਸ਼ਨ ਲੜਾ ਕੇ ਜਿਤਾ ਕੇ ਤੇ ਫੇਰ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਤਲਬ ਕਿੰਨਾ ਰਿਸਪੌਂਸ ਮਿਲ ਰਿਹਾ ਵਾ ਜ਼ਿਆਦਾ ਚੋਣ ਕਮੇਟੀ ਦੇ ਵਿੱਚ?
ਦੇਖੋ, ਗੱਲ ਇਹ ਹੈ ਕਿ ਰਾਤ ਦੇ 9 ਵੱਜ ਗਏ ਆ ਤੇ ਹਾਲੇ ਇੱਕ ਜਲਸਾ ਬਾਕੀ ਹੈ ਔਰ ਸਵੇਰ ਦੇ ਅਸੀਂ ਚੱਲੇ। ਇੰਨਾ ਜੋਸ਼ ਹੈ ਨੌਜਵਾਨਾਂ ਤੇ, ਕਿਤੇ ਰੋਡ ਸ਼ੋਅ, ਕਿਤੇ ਵੱਡੇ ਇਕੱਠ, ਗਰਮੀ ਦੇ ਬਾਵਜੂਦ ਵੀ ਬਹੁਤ ਅੱਛਾ ਰਿਸਪੌਂਸ ਜਿਹੜਾ ਉਹ ਸਾਰੀ ਲੋਕਾਂ ਦਾ ਮਿਲ ਰਿਹਾ। ਇਸ ਕਰਕੇ ਮੈਂ ਸਾਰੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵੋਟਰਾਂ ਦਾ, ਸਾਥੀਆਂ ਦਾ ਧੰਨਵਾਦ ਕਰਦਾ ਔਰ ਇੱਕ ਰੈਲੀ ਵੀ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ 26 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਕਰ ਰਹੇ, ਉਹਦੀਆਂ ਵੀ ਨਾਲ ਨਾਲ ਅਸੀਂ ਤਿਆਰੀ ਕਰ ਰਹੇ, ਕਿਉਂਕਿ 25 ਤੇ 26 2 ਦਿਨ ਉਹਨਾਂ ਨੇ ਚਾਰ ਰੈਲੀਆਂ 25 ਨੂੰ ਕਰਨੀਆਂ, ਚਾਰ 26 ਨੂੰ ਕਰਨੀਆਂ ਔਰ ਉਹਦੀ ਵੀ ਨਾਲ ਨਾਲ ਤਿਆਰੀਆਂ ਅਸੀਂ ਕਰ ਰਹੇ।
ਠੀਕ ਹੈ।